ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਤੀਹੇ ਕੁ ਪਹਿਰ ਦਾ ਟਾਈਮ ਆ ਤੇ ਆਪਾਂ ਹੁਣ ਲੱਗੇ ਹਾਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਨਾ ਸਾਰੇ ਭੈਣ ਭਾਈਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਰਦਾਸ ਕਰਦੇ ਹਾਂ ਕਿ ਇਹ ਨਵਾਂ ਸਾਲ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ ਤੇ ਨਵਾਂ ਸਾਲ ਤੁਹਾਡੇ ਲਈ ਹਨਾ ਖੁਸ਼ੀਆਂ ਭਰਿਆ ਹੋਵੇ। ਸਾਰੇ ਭੈਣ ਭਾਈਆਂ ਲਈ ਆਪਾਂ ਅਰਦਾਸ ਕਰਦੇ ਹਾਂ ਜੀ। ਤੇ ਬਾਕੀ ਜੀ ਆਪਾਂ ਨਵੇਂ ਸਾਲ, ਅੱਜ ਨਵੇਂ ਸਾਲ ਵਾਲੇ ਦਿਨ ਆਪਣੇ ਮੀਂਹ ਪੈ ਗਿਆ ਸੀਗਾ ਸਵੇਰੇ, ਬੂੰਦਾ ਬੂੰਦਾਬਾਰੀ ਹੋਈ ਸੀ ਥੋੜ੍ਹੀ ਥੋੜ੍ਹੀ ਹੈ ਨਾ, ਇੰਨੀ ਜ਼ਿਆਦਾ ਨਹੀਂ ਹੋਈ, ਮੀਂਹ ਪਿਆ ਹੈ ਥੋੜ੍ਹਾ ਥੋੜ੍ਹਾ ਪਿਆ ਹੈ ਨਾ। ਅਤੇ ਸਵੇਰੇ ਸਾਝਰੇ ਆ ਗਿਆ ਸੀਗਾ। ਉਸ ਤੋਂ ਬਾਅਦ ਫਿਰ ਸਾਰੇ ਕੰਮ ਤੁਹਾਨੂੰ ਪਤਾ ਹੀ ਜਦੋਂ ਮੀਂਹ ਆ ਜਾਵੇ ਫਿਰ ਲੇਟ ਹੋ ਜਾਂਦੇ ਨੇ। ਉਸ ਤੋਂ ਬਾਅਦ ਸਾਰੇ ਕੰਮ ਨਿਬੇੜੇ ਅਤੇ ਨਿਬੇੜ ਕੇ ਸਾਰੇ ਕੰਮਕਾਰ ਅਤੇ ਫਿਰ ਬਾਬਾ ਜੀ ਦੇ ਜਾਣ ਨੂੰ ਵੀ ਲੇਟ ਹੋ ਗਏ ਸੀਗੇ ਅਤੇ ਉੱਥੇ ਜਾ ਕੇ ਨਹਾ ਧੋ ਕੇ ਹੈ ਨਾ ਸਾਰੇ ਉੱਥੇ ਮਤਲਬ ਸਫਾਈ ਕਰ ਆਏ ਸੀਗੇ ਆਪਾਂ। ਅਤੇ ਹੁਣ ਫਿਰ ਸਵੇਰੇ ਨਾ ਬੱਚੇ, ਸਹਿਜਪ੍ਰੀਤ ਕਹਿੰਦਾ, ਜਸਕਰਨ ਤਾਂ ਆਪਣਾ ਗਿਆ ਹੋਇਆ ਅਤੇ ਸਹਿਜ ਕਹਿੰਦਾ ਵੀ ਮੰਮੀ ਮੀਂਹ ਪੈ ਰਿਹਾ ਵੀ ਕੁਛ ਖਾਣ ਨੂੰ ਬਣਾ। ਤਾਂ ਫਿਰ ਉਹਨੂੰ ਸਵੇਰੇ ਪਕੌੜੇ ਬਣਾ ਕੇ ਦਿੱਤੇ ਸੀਗੇ ਅਤੇ ਸਵੇਰੇ ਪਕੌੜੇ ਖਾਧੇ ਨੇ, ਰੋਟੀ ਨਹੀਂ ਪਕਾਈ ਹੈਗੀ ਆਪਾਂ ਨੇ। ਕਹਿੰਦੇ ਪਕੌੜੇ ਖਾਣੇ ਨੇ, ਮੈਂ ਕਿਹਾ ਚਲੋ ਪਕੌੜੇ ਖਾ ਲਓ। ਅਤੇ ਅੱਜ ਫਿਰ ਮੈਂ ਕਿਹਾ ਸੋਚਿਆ ਵੀ ਅੱਜ ਚਲੋ ਨਵਾਂ ਸਾਲ ਆ, ਅੱਜ ਆਪਾਂ ਕੁਛ ਬਣਾ ਲੈਂਦੇ ਹਾਂ ਹੈ ਨਾ ਸਪੈਸ਼ਲ। ਇਸ ਲਈ ਮੈਂ ਹੁਣ ਬਣਾਉਣ ਲੱਗੀ ਹਾਂ ਬੇਸਣ ਦੀ ਬਰਫੀ ਹੈ ਨਾ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ ਅਤੇ ਬਣੇ ਰਹੋ ਬਲੌਗ ਦੇ ਨਾਲ। ਅਤੇ ਸਹਿਜਪ੍ਰੀਤ ਆਪਣਾ ਗਿਆ ਏ ਭੂਆ ਕੋਲ ਨੂੰ, ਉਹ ਜਸਕਰਨ ਨੂੰ ਲੈ ਕੇ ਆਉਣਗੇ, ਕੱਲ੍ਹ ਨੂੰ ਆ ਜਾਣਾ ਆਪਣੇ ਜਸਕਰਨ ਨੇ। ਫਿਰ ਆਪਾਂ ਨਵੀਂ ਨਵੀਆਂ ਵੀਡੀਓ ਬਣਾ ਕੇ ਪਾਇਆ ਕਰਾਂਗੇ, ਕਿਉਂਕਿ ਜੋ ਬੱਚੇ ਹੈ ਨਾ ਘਰੇ ਨਹੀਂ ਹੁੰਦੇ ਫਿਰ ਫਿਰ ਜੀਅ ਨਹੀਂ ਕਰਦਾ ਸੀਗਾ ਵੀਡੀਓ ਬਣਾਉਣ ਨੂੰ। ਹੁਣ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਰੋਜ਼ ਵੀਡੀਓ ਆਪਾਂ ਸ਼ੇਅਰ ਕਰਿਆ ਕਰੀਏ ਹੈ ਨਾ, ਕਿਉਂਕਿ ਬੱਚਿਆਂ ਨਾਲ ਹੈ ਨਾ ਘਰ ਦੇ ਵਿੱਚ ਰੌਣਕ ਹੁੰਦੀ ਹੈ ਅਤੇ ਬੱਚਿਆਂ ਨਾਲ ਵਧੀਆ ਲੱਗਦਾ ਹਰ ਇੱਕ ਕੰਮ ਕਰਨਾ ਹੈ ਨਾ। ਅਤੇ ਚਲੋ ਸਹਿਜਪ੍ਰੀਤ ਵੀ ਆ ਗਿਆ ਸੀਗਾ ਵਾਪਸ ਅਤੇ ਚਲੋ ਕੱਲ੍ਹ ਨੂੰ ਜਸਕਰਨ ਨੇ ਵੀ ਆ ਜਾਣਾ, ਫਿਰ ਆਪਾਂ ਤੁਹਾਡੇ ਨਾਲ ਵੀਡੀਓ ਲਗਾਤਾਰ ਸ਼ੇਅਰ ਕਰਿਆ ਕਰਾਂਗੇ। ਕੋਸ਼ਿਸ਼ ਕਰਦੇ ਹਾਂ ਵੀ ਆਹ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਹੈ ਨਾ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ, ਤੁਹਾਡੇ ਸਾਹਮਣੇ ਪੇਸ਼ ਹੋਈਏ ਹੈ ਨਾ ਲੈ ਕੇ। ਅਤੇ ਬਾਕੀ ਤੁਸੀਂ ਵੀ ਪੂਰਾ ਸਪੋਰਟ ਕਰਿਓ ਜੀ ਹੈ ਨਾ। ਅਤੇ ਬਾਕੀ ਜੀ ਫੇਰ ਸਾਰਿਆਂ ਨੂੰ ਹੈਪੀ ਨਿਊ ਈਅਰ, ਸਾਰੀ ਮੇਰੀ YouTube family ਨੂੰ ਹੈ ਨਾ, ਮੇਰੇ ਅਤੇ ਮੇਰੇ ਸਾਰੇ ਪਰਿਵਾਰ ਵੱਲੋਂ ਹੈਪੀ ਨਿਊ ਈਅਰ। ਬਾਕੀ ਸਵੇਰ ਵਾਲੀਆਂ ਕਲਿੱਪਾਂ ਵੀ ਮੈਂ ਵਿੱਚ ਲਾ ਦੂੰਗੀ ਮੀਂਹ ਵਾਲੀਆਂ, ਅਤੇ ਪਕੌੜੇ ਬਣਾਏ ਸੀ ਉਹ ਵੀ ਦਿਖਾਵਾਂਗੇ ਤੁਹਾਨੂੰ। ਅਤੇ ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ, ਬੇਸਣ ਦੀ ਬਰਫੀ ਬਣਾਉਂਦੇ ਹਾਂ, ਬਣੇ ਰਹੋ ਬਲੌਗ ਦੇ ਨਾਲ, ਠੀਕ ਆ ਜੀ। ਲਓ ਜੀ, ਬੇਸਣ ਦੀ ਬਰਫੀ ਬਣਾਉਣ ਲਈ ਆਪਾਂ ਨੇ ਇਹ ਤਿੰਨੋਂ ਚੀਜ਼ਾਂ ਇੱਕੋ ਜਿਹੀਆਂ ਲਈਆਂ ਨੇ। ਦੇਸੀ ਘਿਓ ਦੀ ਕੌਲੀ ਲਈ ਆ, ਇੱਕ ਬੇਸਣ ਦੀ ਕੌਲੀ ਲਈ ਆ ਅਤੇ ਉਨੀ ਹੀ ਚੀਨੀ ਲਈ ਆ ਹੈ ਨਾ। ਹੁਣ ਆਪਾਂ ਨੇ ਇੱਧਰ ਕੜਾਹੀ ਧਰ ਲਈ ਅਤੇ ਇਹਦੇ ਵਿੱਚ ਘਿਓ ਪਾ ਦਿੰਦੇ ਹਾਂ। ਕੜਾਹੀ ਗਰਮ ਹੋਈ ਤੇ ਅਤੇ ਘਿਓ ਆਪਣਾ ਪਿਘਲ ਜੂਗਾ, ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਬਣਾਉਂਦੇ ਹਾਂ, ਠੀਕ ਹੈ ਜੀ। ਘਿਓ ਆਪਣਾ ਗਰਮ ਹੋ ਗਿਆ ਅਤੇ ਹੁਣ ਇਹ ਬੇਸਣ ਪਾ ਦਾਂਗੇ।
ਘੱਟ ਗੈਸ ਤੇ ਭੁੰਨਾਂਗੇ ਬੇਸਣ ਨੂੰ, ਜ਼ਿਆਦਾ ਤੇਜ਼ ਨਹੀਂ ਗਾ ਰੱਖਣਾ, ਘੱਟ ਗੈਸ ਤੇ ਭੁੰਨਣਾ। ਫਿਰ ਜੇ ਜ਼ਿਆਦਾ ਤੇਜ਼ ਕਰ ਲਿਆ ਨਾ ਗੈਸ, ਫਿਰ ਬੇਸਣ ਆਪਣਾ ਛੇਤੀ ਹੋ ਜੂਗਾ, ਜਲ ਜੂਗਾ। ਓਨਾ ਚਿਰ ਭੁੰਨਾਂਗੇ ਇਹਨੂੰ ਜਿੰਨਾ ਚਿਰ ਆਪਣਾ ਬੇਸਣ ਘਿਓ ਨਹੀਂ ਛੱਡਦਾ ਹੈਗਾ। ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨੀ ਜਾਵਾਂਗੇ। ਤੇ ਇੱਧਰ ਜਦ ਤੱਕ ਆਪਾਂ ਨੇ ਇਹ ਕੌਲੇ ਦੇ ਵਿੱਚ ਨਾ ਤੇ ਚਾਸਣੀ ਬਣਾ ਲੈਂਦੇ ਹਾਂ ਬਰਫੀ ਦੇ ਲਈ। ਇੱਕ ਕੌਲੀ ਆਪਾਂ ਨੇ ਚੀਨੀ ਦੀ ਲਈ ਆ, ਜਿੰਨੀ ਚੀਨੀ ਲਈ ਆ ਨਾ ਉਨਾ ਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਚਾਸ਼ਣੀ ਤਿਆਰ ਕਰਾਂਗੇ। ਤੇ ਇੱਧਰ ਆਪਣਾ ਬੇਸਣ ਭੁੱਜਦਾ, ਉੱਧਰ ਚਾਸ਼ਣੀ ਬਣ ਜੂਗੀ ਨਾਲ ਦੀ ਨਾਲ। ਲਓ ਜੀ, ਬੇਸਣ ਨੇ ਆਪਣੇ ਨੇ ਘਿਓ ਛੱਡਤਾ ਤੇ ਬੇਸਣ ਤਾਂ ਆਪਣਾ ਭੁੱਜ ਗਿਆ। ਤੇ ਬਸ ਇੱਧਰ ਆਪਣੀ ਚਾਸਣੀ ਵੀ ਬਣਨੇ ਵਾਲੀ ਆ। ਤੇ ਇਹਦੇ ਵਿੱਚ ਨਾ ਆਪਾਂ ਥੋੜ੍ਹਾ ਫੂਡ ਕਲਰ ਪਾ ਦਾਂਗੇ, ਚਾਹੇ ਚਾਸਣੀ ਦੇ ਵਿੱਚ ਪਾ ਲਿਓ, ਚਾਹੇ ਇਹ 'ਚ ਪਾ ਲਿਓ, ਜੈਸ ਮਰਜ਼ੀ ਪਾ ਲਿਓ, ਕਲਰ ਵਧੀਆ ਆ ਜਾਂਦਾ ਹੈ ਨਾ ਬਰਫੀ ਦਾ। ਲਓ ਜੀ, ਇੱਧਰ ਚੈੱਕ ਕਰ ਲਈ ਮਾੜੀ ਚਾਸਣੀ ਵੀ ਆਪਾਂ। ਹੁਣ ਟਾਈਮ ਲੱਗੂ ਥੋੜ੍ਹਾ ਜਿਹਾ, ਹੋਰ ਰਝਾਵਾਂਗੇ। ਲਓ, ਚਾਸਣੀ ਵੀ ਆਪਣੀ ਚਿਪ ਚਿਪੀ ਜਿਹੀ ਹੋ ਗਈ ਤੇ ਬਸ ਇਹਦੇ ਵਿੱਚ ਪਾ ਦਾਂਗੇ ਬੇਸਣ। ਬਸ ਥੋੜ੍ਹੇ ਜਿਹੇ ਸੇਕ ਲਵਾਵਾਂਗੇ। ਲਓ ਜੀ, ਹੁਣ ਇਹ ਆਪਾਂ ਨੇ ਇਹਦੇ ਵਿੱਚ ਕੱਢ ਲਈ ਪਲੇਟ ਦੇ ਵਿੱਚ ਤੇ ਇਹਦੇ ਵਿੱਚ ਆਪਾਂ ਨੇ ਪੀਸ ਬਣਾਵਾਂਗੇ ਇਹਦੇ, ਹੈ ਨਾ, ਬਰਫੀ ਦੇ ਪੀਸ ਬਣਾਵਾਂਗੇ। ਤੇ ਜਦੋਂ ਜੰਮ ਗਈ ਨਾ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਬਰਫੀ ਦੇ ਪੀਸ ਕੱਟਣ ਤੇ ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ ਰੋਟੀ ਖਾ ਕੇ ਤੇ ਉਹ ਕਹਿੰਦੇ ਲਿਆਓ ਇੱਕ ਪੀਸ ਮੈਨੂੰ ਦੇ ਦੇ, ਮੈਂ ਖਾ ਕੇ ਦੇਖ ਲਾਂ। ਤੇ ਉਹਨਾਂ ਨੂੰ ਇਹ ਦੇ ਰਹੀ ਸੀਗੀ ਤੇ ਬਹੁਤ ਵਧੀਆ ਬਰਫੀ ਬਣ ਗਈ ਸੀ ਤੇ ਪੀਸ ਵੀ ਬਹੁਤ ਵਧੀਆ ਕੱਟ ਹੁੰਦੇ ਸੀਗੇ।
ਹੋ ਗਈ ਸੀ ਮੈਂ ਲੇਟ ਹੀ, ਹੁਣ ਸਾਰਾ ਕੰਮ ਕਾਰ ਕਰਕੇ ਰੋਟੀ ਪਾਣੀ ਦਾ ਫੇਰ ਲੱਗੀ ਸੀਗੀ ਕੱਟਣ। ਅਤੇ ਮੈਨੂੰ ਅੱਜ ਆਪਣੀ ਵੀਡੀਓ ਜੀ ਲੇਟ ਹੋ ਗਈ ਹੈ ਨਾ। ਅਤੇ ਅੱਜ ਮੈਨੂੰ ਇੱਦਾਂ ਸੀਗਾ ਵੀ ਨਵੇਂ ਸਾਲ ਵਾਲੇ ਦਿਨ ਵੀਡੀਓ ਬਣਾ ਕੇ ਪਾਉਂਗੀ, ਬਸ ਤੁਹਾਨੂੰ ਪਤਾ ਹੈ ਮੀਂਹ ਦੇ ਕਾਰਨ ਅੱਜ ਆਪਾਂ ਲੇਟ ਹੀ ਹੋ ਗਏ ਕੰਮ ਕਰਦੇ ਕਰਦੇ, ਅਤੇ ਵੀਡੀਓ ਵੀ ਆਪਣੀ ਲੇਟ ਹੀ ਪਹੁੰਚੂਗੀ ਤੁਹਾਡੇ ਕੋਲ। ਅਤੇ ਲਓ ਜੀ, ਇਹ ਹੈਗੀ ਜੀ ਆਪਣੀ ਬੇਸਣ ਦੀ ਬਰਫੀ ਬਣ ਕੇ ਹੋ ਗਈ ਜੀ ਤਿਆਰ। ਖਾਣ ਨੂੰ ਵੀ ਬਹੁਤ ਵਧੀਆ ਬਣੀ ਆ। ਅਤੇ ਬਾਕੀ ਬੱਚੇ ਤਾਂ ਘਰੇ ਹੈ ਨਹੀਂ, ਉਹ ਸਵੇਰੇ ਟੇਸਟ ਕਰਨਗੇ ਜਦੋਂ ਆਉਣਗੇ। ਅਤੇ ਅੱਗੇ ਆਪਾਂ ਕਲਿੱਪਾਂ ਲਾਉਂਦੇ ਹਾਂ ਸਵੇਰ ਵਾਲੀਆਂ। ਸਵੇਰੋਂ ਮੌਸਮ ਆਪਣੇ ਸਾਢੇ ਕੁ ਪੰਜ ਵਜੇ ਖਰਾਬ ਹੋ ਗਿਆ ਸੀਗਾ ਅਤੇ ਬੱਦਲ ਲਸ਼ਕਣ ਲੱਗ ਗਿਆ ਸੀਗਾ, ਅਤੇ ਉਸ ਤੋਂ ਬਾਅਦ ਕਣੀਆਂ ਆ ਗਈਆਂ।
ਜਾਨੀ ਆ।
ਧਾਰਾਂ ਚੋਂਦੇ ਚੋਂਦੇ ਫਿਰ ਅਤੇ ਦੁੱਧ ਆਪਾਂ ਨੇ ਕਣੀਆਂ ਦੇ ਵਿੱਚ ਪਾਇਆ, ਸੋ ਅੱਜ ਕਣੀਆਂ ਮੇਰੇ ਉੱਪਰ ਪੈ ਗਈਆਂ ਥੋੜ੍ਹਾ ਥੋੜ੍ਹਾ। ਫਿਰ ਮੀਂਹ ਪੈ ਗਿਆ ਸੀਗਾ ਉੱਪਰ ਜਦੋਂ ਦੁੱਧ ਪਾਉਣ ਗਈ, ਅਤੇ ਫਿਰ ਠੰਡ ਲੱਗੀ ਬਾਅਦ 'ਚ ਹੈ ਨਾ, ਅਤੇ ਫਿਰ ਹੌਲੀ ਹੌਲੀ ਸਰੀਰ ਸੈੱਟ ਆਇਆ ਦਿਨ 'ਚ। ਅਤੇ ਲਓ ਜੀ, ਦੇਖੋ ਇੱਥੇ ਧੁੰਦ ਪਈ ਪਈ ਅੱਜ ਤਾਂ ਧੁੱਪਾਂ ਬਹੁਤ ਔਖੀ ਨਿਕਲਿਆ। ਮੈਨੂੰ ਲੱਗਦਾ ਇੱਕ ਦੋ ਵਜੇ ਜਾ ਕੇ ਥੋੜ੍ਹਾ ਜਿਹਾ ਚਾਨਣ ਹੋਇਆ ਸੂਰਜ ਦਾ, ਉਹ ਵੀ ਥੋੜ੍ਹਾ ਜਿਹਾ ਹੀ। ਬਾਕੀ ਤਾਂ ਮੌਸਮ ਖਰਾਬ ਜਿਹਾ ਹੀ ਸੀ ਅੱਜ। ਦੇਖੋ ਹੁਣ ਕੱਲ੍ਹ ਨੂੰ ਨਿਖਰਦਾ ਜਾਂ ਨਹੀਂ। ਅਤੇ ਵਿਹੜਾ ਵਗੈਰਾ ਸਾਰਾ ਆਪਣਾ ਗਿੱਲਾ ਹੋ ਗਿਆ ਸੀਗਾ, ਮੀਂਹ ਨੇ ਸਾਰੇ ਪਾਸੇ ਗਿੱਲਾ ਕਰਤਾ ਸੀਗਾ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਸਹਿਜਪ੍ਰੀਤ ਸ਼ਾਮ ਨੂੰ ਇੱਥੇ ਹੋ ਗਏ ਹੋਣ ਲੱਗ ਗਿਆ ਸੀਗਾ ਤਿਆਰ। ਅਤੇ
ਤੇ ਅੱਜ ਇਹ ਜਾ ਰਿਹਾ ਭੂਆ ਕੋਲ ਨੂੰ, ਜਸਕਰਨ ਨੂੰ ਲੈ ਕੇ ਆਊਗਾ ਵਾਪਸ। ਜਸਕਰਨ ਹਲੇ ਆਇਆ ਨਹੀਂ, ਜਸਕਰਨ ਤੇ ਜੋਤ ਨੂੰ ਲੈ ਕੇ ਆਊਗਾ।
ਰਹਿਣ।
ਪਲ
ਹੈਲੋ, ਹੈਪੀ ਨਿਊ ਇਅਰ ਸਾਰਿਆਂ ਨੂੰ।
ਪਲ
ਮੈਂ ਚੱਲਿਆ।
ਚੱਲ ਜਾ ਕੇ ਫੋਨ ਕਰਦੀ।